ਜੈ ਹਿੰਦ ਜੀ ਸਾਰਿਆਂ ਨੂੰ। ਜਿਹੜੀਆਂ ਪਰਸੋਂ ਸਾਡੇ ਦੋ ਡੈੱਡ ਬੋਡੀਜ਼ ਮਿਲੀਆਂ ਨੇ, ਇੱਕ ਕ੍ਰਿਸ਼ਨ ਪੁੱਤਰ ਰੱਜੀ ਰਾਮ, ਉਮਰ ਕਰੀਬ 37-38 ਸਾਲ, ਦੂਸਰੀ ਨਾਨਕਾ ਪੁੱਤਰ ਰਾਮ ਅਵਤਾਰ, ਜਿਹੜਾ ਕਿ ਜ਼ਿਲ੍ਹਾ ਬਹਿਰਾਈਚ, ਯੂਪੀ ਦਾ ਰਹਿਣ ਵਾਲਾ ਸੀ, ਹਾਲ ਵਾਸੀ ਅਬੋਹਰ ਸੀ, ਉਮਰ ਕਰੀਬ 50 ਸਾਲ। ਇਹ ਦੋ ਜਿਹੜੀਆਂ ਡੈੱਡ ਬੋਡੀਜ਼ ਨੇ, ਇਹ ਪਰਸੋਂ ਮਿਲੀਆਂ ਸੀਗੀਆਂ ਤੇ ਇਹਨਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਡਰੱਗ ਓਵਰਡੋਜ਼ ਵਾਲੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਹੈਗੀ। ਜੋ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਾਨੂੰ ਦੱਸਿਆ ਗਿਆ ਕਿ ਕ੍ਰਿਸ਼ਨ ਪੁੱਤਰ ਰੱਜੀ ਰਾਮ ਹੈ ਜਿਹੜਾ, ਇਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਸੀ ਤੇ ਅਕਸਰ ਘਰ ਤੋਂ ਬਾਹਰ ਵੀ ਰਹਿ ਜਾਂਦਾ ਹੁੰਦਾ ਸੀ ਤੇ ਸ਼ਰਾਬ ਵਗੈਰਾ ਪੀਣ ਦਾ ਆਦੀ ਸੀਗਾ। ਤੇ ਉਸ ਤੋਂ ਇਲਾਵਾ ਉਹਨਾਂ ਵੱਲੋਂ ਜੋ ਦੱਸਿਆ ਗਿਆ ਕਿ ਦਿਹਾੜੀ ਮਜ਼ਦੂਰੀ ਕਾਰਨ ਤੇ ਬਹੁਤ ਜ਼ਿਆਦਾ ਗਰਮੀ ਦੇ ਹੋਣ ਕਾਰਨ, ਹੀਟ ਵੇਵ ਦੇ ਹੋਣ ਕਾਰਨ ਜਿਹੜੀ ਉਸ ਦੀ ਮੌਤ ਹੈ ਸਹਿਬਨ ਹੋਈ ਹੈ। ਉਸ ਪਾਸੋਂ ਉਸ ਮ੍ਰਿਤਕ ਦੇ ਲਾਗੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਬਜੈਕਸ਼ਨੇਬਲ ਮਟੀਰੀਅਲ ਹੈਗਾ ਜਿਹੜਾ ਕਿ ਨਹੀਂ ਮਿਲਿਆ ਹੈਗਾ। ਇਸੇ ਤਰ੍ਹਾਂ ਹੀ ਦੂਸਰਾ ਜਿਹੜਾ ਨਾਨਕਾ ਪੁੱਤਰ ਰਾਮ ਅਵਤਾਰ ਹੈ, ਇਸ ਦੀ ਡੈੱਡ ਬੋਡੀ ਜੋ ਨੇੜੇ ਹੀ ਘਰ ਦੇ ਲਾਗੇ ਖਾਲੀ ਪਲਾਟਾਂ ਵਿੱਚੋਂ ਜਿਹੜੀ ਬਰਾਮਦ ਹੋਈ ਹੈ, ਜੋ ਇਸ ਦੇ ਪਰਿਵਾਰ ਵੱਲੋਂ ਵੀ ਦੱਸਿਆ ਗਿਆ ਕਿ ਇਹ ਵੀ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਸੀ, ਅਕਸਰ ਘਰ ਤੋਂ ਬਾਹਰ ਰਹਿ ਜਾਂਦਾ ਸੀ ਤੇ ਇਹ ਦਿਮਾਗੀ ਤੌਰ ਤੋਂ ਵੀ ਥੋੜਾ ਪਰੇਸ਼ਾਨ ਸੀ। ਕੋਈ ਫੈਮਿਲੀ ਇਹਦੀ ਇਮੀਡੀਏਟ ਫੈਮਿਲੀ ਨਹੀਂ ਹੈਗੀ। ਸੋ ਉਸ ਤੋਂ ਜੋ ਉਹਨਾਂ ਵੱਲੋਂ ਵੀ ਦੱਸਿਆ ਗਿਆ ਹੈ ਕਿ ਹੀਟ ਦੇ ਚੱਲਦਿਆਂ ਗਰਮੀ ਕਾਰਨ ਹੀ ਜਿਹੜੀ ਇਹ ਮੌਤ ਹੋਈ ਹੈ, ਕਿਉਂਕਿ ਦਿਨ ਵੇਲੇ ਇਹ ਮਜ਼ਦੂਰੀ ਕਰਦੇ ਸਨ ਤੇ ਹੋ ਸਕਦਾ ਕਿ ਦਿਨ ਦੇ ਕਿਸੇ ਸਮੇਂ ਹੀ ਇਹਨਾਂ ਦਾ ਜ਼ਿਆਦਾ ਗਰਮੀ ਲੱਗਣ ਕਾਰਨ ਇਹ ਚੀਜ਼ ਹੋਈ ਹੈਗੀ। ਤੇ ਇਹਨਾਂ ਦੋਨਾਂ ਹੀ ਕੇਸਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਆਬਜੈਕਸ਼ਨੇਬਲ ਮਟੀਰੀਅਲ ਜਾਂ ਕੋਈ ਇਹੋ ਜਿਹਾ ਕਿ ਇਹ ਡਰੱਗ ਓਵਰਡੋਜ਼ ਨਾਲ ਸੰਬੰਧਿਤ ਹੈ, ਉਹ ਨਹੀਂ ਪਾਇਆ ਗਿਆ ਹੈ। ਇਹ ਬਿਲਕੁਲ ਹੀ ਜੋ ਪਰਿਵਾਰ ਵੱਲੋਂ ਦੱਸਿਆ ਗਿਆ ਤੇ ਜੋ ਮੌਕੇ ਤੋਂ ਦੇਖਿਆ ਗਿਆ ਹੈ, ਇਹ ਜੋ ਸਹਿਬਨ ਹੋਈਆਂ ਮੌਤਾਂ ਲੱਗਦੀਆਂ ਨੇ ਤੇ ਉਹਨਾਂ ਦਾ ਮੇਨ ਕਾਰਨ ਅਗਰ ਆਪਾਂ ਐਂਟੀਸਿਪੇਟ ਕਰੀਏ ਤਾਂ ਉਹ ਬਹੁਤ ਜ਼ਿਆਦਾ ਜਿਹੜੀ ਹੀਟ ਵੇਵ ਚੱਲ ਰਹੀ ਹੈਗੀ, ਉਹ ਕਾਰਨ ਮੰਨਿਆ ਜਾ ਸਕਦਾ।